ਮਿਲਿਓ ਬਾਬਾ ਜੋਰਾ ਸਿੰਘ ਜੀ ਕੋਲ ਆਏ ਆ ਤੇ ਤਲਵੰਡੀ ਸਾਬੋ ਖੜਿਆ ਪਤਾ ਸ੍ਰੀ ਦਮਦਮਾ ਸਾਹਿਬ। ਬਾਬਾ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਨਮਸਕਾਰ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਜੀ ਆਇਆਂ ਨੂੰ ਬਾਈ ਅੰਮ੍ਰਿਤ ਤੇਰਾ, ਤੇਰੇ ਨਾਲ ਬਾਈ ਕਰਨ ਦਾ ਤੇ ਤੁਹਾਡੀ AK TV ਸਾਰੀ ਟੀਮ ਦਾ ਹਨਾ, ਬਹੁਤ ਬਹੁਤ Welcome, ਜੀ ਆਇਆਂ ਨੂੰ, ਆਪਣੇ ਗ੍ਰਹਿ ਵਿਖੇ ਆਇਆਂ ਨੂੰ ਤੇ ਸਾਰੇ ਹੀ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਸ਼ੁਕਰੀਆ ਜੀ। ਹਾਂਜੀ, ਹੂੰ, ਸ਼ੁਕਰੀਆ ਬਾਬਾ ਜੀ। ਹਾਂਜੀ ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਦੋਸਤੋ, ਬਾਬਾ ਜੀ ਨੇ ਲਗਭਗ ਸੱਤ ਅੱਠ ਜਾਨਵਰ ਜਿਹੜੇ ਸੇਲ ਕਰਨੇ ਨੇ ਤੇ ਜਾਨਵਰ ਦਿਖਾਉਣੇ ਵੀ ਆ ਤੁਹਾਨੂੰ ਸਾਰੇ ਤੇ ਗੱਲਬਾਤ ਵੀ ਕਰਦੇ। ਬਾਬਾ ਜੀ, ਪਹਿਲਾਂ ਆਪਣੀ ਵੱਡੀ ਘੋੜੀ ਖੜੀ ਹੈ ਜੀ, ਜੀਵਾ।
ਹਾਂਜੀ, ਇਹ ਮਤਲਬ ਆਪਾਂ ਬਾਈ ਅੰਮ੍ਰਿਤ ਨਾ ਇੱਕ ਤਾਂ ਮਾੜਾ ਜਿਹਾ ਦੱਸ ਦਈਏ ਵੀ ਆਪਾਂ ਫਾਰਮ ਨਵਾਂ ਬਣਾਉਣਾ ਹੈਗਾ, ਉਹਦੇ ਕਰਕੇ ਆਪਣੇ ਕੋਲ ਬਾਰਾਂ ਤੇਰਾਂ ਨਗ ਹੈਗੇ, ਵਿੱਚੋਂ ਸੱਤ ਅੱਠ ਸੇਲ ਕਰਾਂਗੇ, ਪੰਜ ਚਾਰ ਹੀ ਰੱਖਾਂਗੇ।
ਠੀਕ ਹੈ ਜੀ। ਹੂੰ, ਹਾਂਜੀ ਬਾਬਾ ਜੀ। ਹੂੰ, ਠੀਕ ਹੈ ਬਾਬਾ ਜੀ।
ਤੇ ਉਹਦੇ ਵਾਸਤੇ ਮਤਲਬ ਆਹ ਸਾਰਿਆਂ ਨਾਲੋਂ ਵੱਡੀ ਘੋੜੀ ਆਪਣੀ ਜੀਵਾ, ਤੇ ਮਤਲਬ ਇਹ ਹੈਗੀ ਹੈ ਸਵਾ ਲੱਖ ਘੋੜੇ ਦੀ ਹੈ, ਜਿਹੜਾ ਕਿ ਹੁਣ ਮਨੂ ਸ਼ਰਮੇ ਕੋਲੇ ਆਇਆ ਹੋਇਆ ਹੈਗਾ, ਤੇ ਉਹਦੀ ਹੈ ਪਾਸਪੋਰਟ ਡੀਐਨਏ ਵਗੈਰਾ ਇਹਦਾ ਹੋਇਆ ਹੋਇਆ ਹੈਗਾ।
ਹਾਂਜੀ, ਠੀਕ ਹੈ ਬਾਬਾ ਜੀ। ਹੂੰ, ਹਾਂਜੀ, ਠੀਕ ਹੈ ਬਾਬਾ ਜੀ।
ਤੇ ਹੁਣ ਇਹ ਗੱਭਣ ਹੈ ਆਪਣੇ ਵਾਲੇ ਦੁਰਯੋਧਨ ਘੋੜੇ ਤੋਂ।
ਠੀਕ ਹੈ ਜੀ, ਦੁਰਯੋਧਨ ਤੋਂ ਗੱਭਣ ਹੈ ਜੀ।
ਹਾਂ, ਦੁਰਯੋਧਨ ਤੋਂ ਇਹ ਲਾਸਟ ਹੀ ਗੱਭਣ ਹੈ, ਇੱਕ ਦੋ ਘੋੜੀਆਂ ਮੇਰੇ ਕੋਲੇ।
ਠੀਕ ਹੈ ਬਾਬਾ ਜੀ।
ਤੇ ਊਂ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਘੋੜਾ ਆਪਣਾ ਸਾਥ ਛੱਡ ਗਿਆ, ਚਲੋ ਪਰਮਾਤਮਾ ਦਾ ਭਾਣਾ।
ਹੂੰ, ਹਾਂਜੀ, ਉਹ ਵੀ ਜੋ ਵੀ ਵਾਹਿਗੁਰੂ ਦਾ ਹਨਾ।
ਤੇ ਹਾਂਜੀ,
ਤੇ ਬਾਬਾ ਜੀ, ਇਹਦੀ ਫਿਰ ਮਾਂ ਵਾਲੀ ਸਾਈਡ ਕਿਹੜੀ ਸੀ ਇਹਦੀ?
ਇਹਦੀ ਮਾਂ ਵਾਲੀ ਸਾਈਡ ਮੇਰੇ ਕੋਲੇ ਬਾਈ ਨੀਲੇ ਰੰਗ ਦੀ ਘੋੜੀ ਸੀਗੀ, ਪੈਂਹਠ ਚੌਂਹਠ ਇੰਚ ਦੀ, ਬਹੁਤ ਜ਼ਿਆਦਾ ਚੰਗੀ ਸੀਗੀ।
ਅੱਛਾ ਬਾਬਾ ਜੀ।
ਉਹ ਆਪਣੇ ਮੱਝੂ ਕੇ ਬਲੱਡ ਲਾਈਨ ਚੋਂ ਸੀਗੀ, ਬਹੁਤ ਜ਼ਿਆਦਾ ਚੰਗੀ ਘੋੜੀ ਸੀਗੀ ਜੀ।
ਹਾਂਜੀ, ਠੀਕ ਹੈ ਜੀ।
ਉਹ ਘੋੜੀ ਵੀ ਮੇਰੇ ਕੋਲੇ ਆਈ ਸੀ, ਇਹ ਇੱਕ ਦਿਨ ਦੀ ਉਹਦੇ ਮਗਰ ਆਈ ਸੀਗੀ।
ਹਾਂਜੀ,
ਬਾਈ ਮਤਲਬ ਗੁਜਰਾਤ 'ਚ ਸੀਗੇ ਤੇਸ਼ ਦਸਾਈ ਜੀ, ਉਹਨਾਂ ਦੇ ਫਾਰਮ 'ਚੋਂ ਬਾਈ ਬਲਵੰਤ ਤੇ ਫੱਕਣ ਉਹ ਉਹ ਲਿਆਏ ਸੀਗੇ।
ਅੱਛਾ ਜੀ। ਠੀਕ ਹੈ ਬਾਬਾ ਜੀ।
ਤੇ ਉਹਨਾਂ ਤੋਂ ਮੈਂ ਇਹ ਇੱਕ ਸੂਈ ਸੀਗੀ ਮਾਘੀ ਮੇਲੇ ਤੇ, ਇੱਕ ਦਿਨ ਦੀ ਆ ਬੱਚੀ ਮਗਰ ਸੀ, ਇਹਦੀ ਮਾਂ ਲਈ ਸੀ ਮੈਂ।
ਹੂੰ, ਠੀਕ ਹੈ ਜੀ। ਤੇ ਇਹਦੀ ਹਾਈਟ ਕਿੰਨੀ ਹੈ ਬਾਬਾ ਜੀ? ਹਾਈਟ ਵੀ ਦੱਸ ਦਿਓ ਆਪਾਂ ਨੂੰ।
ਇਹਦੀ ਹਾਈਟ ਤਾਂ ਬਾਈ ਬਹੁਤ ਸੋਹਣੀ ਹੈ, ਮਤਲਬ ਘੋੜੀ ਦੀਆਂ ਬਣਤਰਾਂ ਬਹੁਤ ਸੋਹਣੀਆਂ ਨੇ।
ਹੂੰ, ਬਣਤਰ ਚੰਗੀ ਆ।
ਹਾਂ, ਹਾਈਟ ਤਾਂ ਹੋਊਗੀ ਬਾਹਠ ਤਰੇਹਠ ਇੰਚ ਇਹਦੀ, ਤੇ ਮਤਲਬ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ।
ਹਾਂਜੀ, ਠੀਕ ਹੈ ਬਾਬਾ ਜੀ। ਹੂੰ, ਕੰਨ ਕਣੌਤੀ ਸਾਰੀ।
ਹਾਂ ਹਾਂਜੀ,
ਤੇ ਬਾਬਾ ਜੀ, ਮੰਨ ਕੇ ਚੱਲੋ।
ਬਾਕੀ ਜਦੋਂ ਖੜਦੀ ਹੈ ਨਾ ਘੋੜੀ ਚੌਂਹਠ ਪੈਂਹਠ ਛਿਆਹਠ ਸਾਰੀਆਂ ਨੂੰ ਮਾਤ ਦਿੰਦੀ ਹੈ ਜੀ।
ਹੂੰ ਹੂੰ, ਖੜਨ।
ਬਾਡੀ ਬਣਤਰ ਜਿਹੜੀ ਇਹਦੀ ਹੈਗੀ ਹੈ, ਉਹ ਪੁੱਠਾ ਦੇਖੋ ਤੁਸੀਂ।
ਹੂੰ, ਹਾਂਜੀ ਹਾਂਜੀ।
ਤੇ ਬਾਕੀ ਬੱਚਿਆਂ ਦੀ ਲਾ ਲਓ, ਜਿਵੇਂ ਹੁਣ ਇਹ ਦੁਰਯੋਧਨ ਤੋਂ ਗੱਭਣ ਹੈ, ਅਗਲੀ ਆਪਾਂ ਬੱਚੀ ਦਿਖਾਵਾਂਗੇ ਉਹ ਵੀ ਦੁਰਯੋਧਨ ਦੀ ਹੈ, ਚੌਂਹਠ ਇੰਚ ਦੀ ਹੈਗੀ।
ਹੂੰ ਹੂੰ, ਅੱਛਾ ਜੀ।
ਤੇ ਇਹਨੇ ਬੱਚੇ ਦੁਰਯੋਧਨ ਤੋਂ ਵੀ ਬਹੁਤ ਜ਼ਿਆਦਾ ਚੰਗੇ ਦਿੱਤੇ ਹੈ। ਇੱਕ ਆਪਣੇ ਕੋਲੇ ਮੱਝੂ ਕੇ ਲਾਈਨ ਦੀ ਘੋੜੀ ਹੈਗੀ, ਇਸੇ ਦੀ ਬੱਚੀ ਹੈ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ।
ਹੂੰ, ਹਾਂਜੀ ਹਾਂਜੀ ਬਾਬਾ ਜੀ। ਹਾਂਜੀ।
ਬੱਚਿਆਂ 'ਚ ਤਾਂ ਬਹੁਤ ਜ਼ਿਆਦਾ ਚੰਗੀ ਹੈ ਘੋੜੀ ਇਹ।
ਹੂੰ, ਤੇ ਉਮਰ ਕਿੰਨੀ ਹੋ ਗਈ ਬਾਬਾ ਜੀ ਦੀ?
ਉਮਰ ਇਹ ਹੋਊਗੀ ਜੀ ਨੌ ਸਾਲ ਦੇ ਕਰੀਬ ਜੀ, ਅੱਠ ਨੌ ਸਾਲ ਦੇ ਕਰੀਬ।
ਠੀਕ ਹੈ ਜੀ, ਅੱਠ ਨੌ ਸਾਲ ਦੇ ਤਕਰੀਬਨ ਹੈਗੀ ਹੈ ਜੀ।
ਹਾਂ ਹਾਂ, ਮੇਰੇ ਕੋਲ ਇਹਨੇ ਤਿੰਨ ਸੂਏ ਦਿੱਤੇ ਜਿਸ ਵਾਸਤੇ।
ਹੂੰ, ਠੀਕ ਹੈ ਜੀ।
ਹਾਂ ਜੀ, ਤਿੰਨ ਬੱਚੇ ਦਿੱਤੇ ਆਪਣੇ ਕੋਲ, ਤਿੰਨ।
ਤਿੰਨ ਤਿੰਨ ਸੂਏ ਸੂਪ ਆਪਣੇ ਕੋਲ।
ਹਾਂ, ਚੌਥੀ ਵਾਰੀ ਗੱਭਣ ਹੈ ਸ਼ਾਇਦ।
ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ।
ਹਾਂ, ਹੁਣ ਚੌਥੀ ਵਾਰੀ ਗੱਭਣ, ਇੱਕ ਅੱਧਾ ਅਸੀਂ ਮਿਸ ਵੀ ਕਰਾਤਾ ਸੀ ਉਦੋਂ, ਕਾਲੇ ਕਾਂਟੇ ਤੋਂ ਭਰਾਈ ਸੀ ਉਦੋਂ, ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ।
ਤੇ ਹਾਂਜੀ, ਠੀਕ ਹੈ ਜੀ।
ਹਾਂ,
ਹੂੰ, ਤੇ ਬਾਬਾ ਜੀ ਡਿਮਾਂਡ ਵਗੈਰਾ ਫਿਰ ਕਿ ਫੋਨ ਤੇ ਕਰਨੀ ਹੈ ਜੀ ਸਾਰੇ?
ਉਹ ਤਾਂ ਫੋਨ 'ਤੇ ਹੋ ਜੂਗੀ ਜੀ।
ਠੀਕ ਠੀਕ ਹੈ ਜੀ।
ਕਿਉਂ ਇੱਕ ਐਂ ਆ ਬਾਈ ਜੀ ਵੀ ਘੋੜੀਆਂ ਆਪਣੇ ਕੋਲ ਸਾਰੇ ਤਰ੍ਹਾਂ ਦੇ ਸਾਰੇ ਮੁੱਲ ਦੀਆਂ ਨੇ, ਵੀ ਜਿਹੇ ਜਿਹੇ ਜਿਵੇਂ ਹੁਣ ਊਂ ਤਾਂ ਦਰਸ਼ਕਾਂ ਨੂੰ ਪਤਾ ਹੀ ਆ, ਅੱਜ ਕੱਲ੍ਹ ਆਪਣੇ ਨਾਲੋਂ ਵੱਧ ਸਿਆਣੇ ਆ ਭਰਾ, ਤੇ ਵੀ ਜਿਹੜੀ ਹੁਣ ਇਹ ਘੋੜੀ ਆ ਤਾਂ ਵੱਡੇ ਮੁੱਲ ਦੀ ਹੈ ਜੀ।
ਹੂੰ, ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੂੰ
ਹਾਂ, ਵੀ ਵਿੱਚ ਮਤਲਬ ਕੋਈ ਘੱਟ ਮੁੱਲ ਵਾਲੀਆਂ ਵੀ ਹੈਗੀਆਂ, ਦਰਮਿਆਨੇ ਵਾਲੀਆਂ ਵੀ ਹੈਗੀਆਂ ਵੀ, ਪਰ ਬਸ ਉਹੀ ਆ ਵੀ ਪਤਾ ਹੀ ਹੁੰਦਾ ਵੀ ਜ਼ਿਆਦਾ ਚੰਗਾ ਜਾਨਵਰ ਹੈ ਜਿਹੜਾ, ਵੀ ਉਹੋ ਜਿਹਾ ਭਾਈ ਫੋਨ ਲਾਵੇ ਹੈ ਨਾ ਜੀ।
ਹੂੰ ਹੂੰ, ਮੁੱਲ ਭਾ।
ਹਾਂ, ਅਸਲ ਤਾਂ ਦਰ ਵੱਡੀ ਗੱਲ ਤਾਂ ਇਹ ਹੁੰਦੀ ਹੈ ਜਿਹੜੇ ਭਰਾ ਨੇ ਲੈਣਾ ਜੀ ਉਹ ਇੱਥੇ ਆਉਣ, ਆ ਕੇ ਦੇਖਣ, ਦਰਸ਼ਨ ਕਰਨ।
ਹਾਂ ਹਾਂਜੀ ਹਾਂਜੀ ਵੀ ਉਹ ਹੂੰ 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 ਇਹਦਾ
ਜਦੋਂ ਅੱਠ ਦਸ ਜਾਨਵਰ ਦੇਣੇ ਆ ਆਪਾਂ ਤਾਂ ਉਹਨਾਂ ਚੋਂ ਮਤਲਬ ਇੱਕ ਨਹੀਂ ਤਾਂ ਦੂਜਾ, ਦੂਜਾ ਨਹੀਂ ਤਾਂ ਤੀਜਾ ਪਸੰਦ ਆ ਹੀ ਜਾਣਾ ਜਿਹੜੇ ਭਰਾ ਨੇ ਕੋਈ ਲੈਣਾ ਹੈਗਾ।
ਹੂੰ ਹਾਂਜੀ, ਲੈਣ ਵਾਲੇ ਦੀ ਤਾਂ ਨਿਗਾਹ ਹੁੰਦੀ ਹੈ ਬਾਬਾ ਜੀ।
ਹਾਂ, ਲੈਣ ਵਾਲੇ ਦੀ ਤਾਂ ਪਰਖੂ ਅੱਖ ਹੁੰਦੀ ਹੈ ਜੀ।
ਹੂੰ ਹੁਣ ਬਾਬਾ ਜੀ ਦੂਜੇ ਦੀ ਬੱਚੀ ਦਿਖਾ ਕੇ ਜੀ ਆਪਾਂ।
ਹਾਂਜੀ, ਦੂਜੀ ਬੱਚੀ ਦਿਖਾ ਦਿੰਦੇ ਆ ਜੀ ਇਹਦੀ। ਇਹ ਪਹਿਲੇ ਸੂਏ ਦੀ ਬੱਚੀ ਹੈ ਜੀ, ਆਪਣੇ ਦੁਰਯੋਧਨ ਘੋੜੇ ਤੋਂ ਹੈ ਜੀ।
ਠੀਕ ਹੈ ਬਾਬਾ ਜੀ।
ਹਾਂਜੀ, ਮਤਲਬ ਇਹ ਜਿੰਦਾ ਇਹਦਾ ਨਾਂ ਹੈ, ਉਹਦਾ ਵੱਡੀ ਘੋੜੀ ਦਾ ਨਾਂ ਜੀਵਾ ਹੈ ਜੀ, ਇਹਦਾ ਨਾਂ ਜਿੰਦਾ ਹੈ ਜੀ।
ਹਾਂਜੀ, ਅੱਛਾ ਜੀ ਜੀ, ਇਹਦਾ ਨਾਂ ਜਿੰਦਾ ਰੱਖਿਆ ਜੀ। ਠੀਕ ਹੈ ਜੀ,
ਤੇ ਇਹ ਜਿੰਦਾ ਨੇ ਪਹਿਲਾਂ ਇੱਕ ਸੂਆ ਦਿੱਤਾ, ਹੁਣ ਦੂਜੀ ਵਾਰੀ ਗੱਭਣ ਹੈ।
ਠੀਕ ਹੈ ਜੀ। ਹੁਣ ਦੂਜੇ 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 ਕਿਹੜੇ ਗੱਭਣ ਆ ਜੀ ਹੁਣ?
ਇੱਧਰ ਕਰੀ ਬੱਚੇ। ਹਾਂ, ਦੂਜੀ ਵਾਰੀ ਗੱਭਣ ਹੈ ਜੀ।
ਹੂੰ
ਪਹਿਲੀ ਵਾਰੀ ਇਹਨੇ ਵਿਰਾਜ ਜੀ ਤੋਂ ਬਸ਼ੇਰੀ ਦਿੱਤੀ ਆ, ਬਹੁਤ ਸੋਹਣੀ ਕਾਲੇ ਰੰਗ ਦੀ, ਆਪਾਂ ਨੇ ਕੋਲ ਹੀ ਆਪਾਂ ਦਿਖਾਵੇਂ ਆ ਤੁਹਾਨੂੰ।
ਹੂੰ ਅੱਛਾ ਜੀ।
ਤੇ ਹੁਣ ਇਹ ਦੁਬਾਰੇ ਗੱਭਣ ਹੈਗੀ।
ਹੂੰ
ਦਿਆ ਕਿਹੜੇ ਤੋਂ? ਆਪਣੇ ਨੀਲੇ ਤੋਂ।
ਠੀਕ ਹੈ ਬਾਬਾ ਜੀ। ਹੁਣ ਕਿੰਨੇ ਕਿੰਨੇ ਟਾਈਮ ਦੀ ਗੱਭਣ ਹੋਊਗੀ ਬਾਈ?
ਨੀਲਾ ਬਾਜ ਘੋੜਾ ਜੀ ਮੇਰੇ ਕੋਲੇ ਸਹੌਲੀ ਵਾਲੇ ਗੁਰਬਾਜ ਦਾ, ਪੈਂਹਠ ਛਿਆਹਠ ਛਿਆਹਠ ਇੰਚ ਉਹਦਾ ਕੱਦ, ਪਹਿਲੀ ਵਾਰੀ ਇਹਦੇ ਤੇ ਹੀ ਛੱਡਿਆ ਸੀ ਉਹ।
ਅੱਛਾ, ਠੀਕ ਹੈ ਜੀ।
ਹਾਂਜੀ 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 ਪੰਜ ਛੇ ਮਹੀਨੇ ਦੀ ਗੱਭਣ ਹੈ ਜੀ ਇਹ।
ਹੂੰ ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਬਾਬਾ ਜੀ ਗੱਭਣ ਹੋਈ ਨੂੰ? ਹੂੰ ਪੰਜ ਛੇ ਮਹੀਨੇ ਦੀ ਗੱਭਣ ਹੋ ਗਈ ਬਾਬਾ ਜੀ।
ਹਾਂ,
ਤੇ ਇਹਦੀ ਹਾਈਟ ਵਗੈਰਾ ਕੀ ਹੈ ਜੀ?
ਇਹ ਤਰੇਹਠ ਪਲੱਸ ਹੀ ਹੈ ਜੀ।
ਹੂੰ ਖੜਨੀ ਖੁੜਨੀ ਜਮਾ ਜੀਵਾ ਵਰਗੀ ਆਪਣੀ।
ਹਾਂ, ਇਹ ਹਾਂ ਮਾਂ ਤੇ ਗਈ ਹੈ ਜੀ ਇਹ ਵੀ।
ਹਾਂਜੀ ਹਾਂਜੀ। ਤੇ
ਬਾਕੀ ਇਹ ਐ ਹੋ ਗਿਆ ਜੀ ਵੀ ਇਹਦੀ ਅਪਰੂਵਲ ਲਾਈਨ, ਇਹਦਾ ਪਿਓ ਦਾ ਵੀ ਡੀਐਨਏ ਵਗੈਰਾ ਸੀਗਾ, ਉਹ ਆਲੀਸ਼ਾਨ ਲਾਈਨ ਚੋਂ ਸੀਗਾ ਦੁਰਯੋਧਨ, ਤੇ ਮਾਂ ਇਹਦੀ ਸਵਾ ਲੱਖ ਦੀ ਆ ਗਈ ਜੀ।
ਹੂੰ ਹਾਂਜੀ ਹਾਂਜੀ ਬਾਬਾ ਜੀ।
ਤੇ ਉਹ ਮਾਂ ਵੀ ਇਹਦੀ ਪਾਸਪੋਰਟ ਡੀਐਨਏ ਹੋਇਆ ਹੈਗਾ, ਇਹਦੇ ਪਿਓ ਦਾ ਵੀ ਹੋਇਆ ਹੈਗਾ, ਇਹਦਾ ਰਹਿੰਦਾ ਹੈਗਾ, ਇਹਦਾ ਹੋ ਜਾਊਗਾ।
ਹੂੰ ਪਿਓ ਦਾ ਵੀ ਹੋਇਆ ਬਾਈ। ਹੂੰ
ਤੇ ਮਤਲਬ ਪ੍ਰੂਫ ਮਤਲਬ ਸਾਰੀਆਂ ਇਹਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਆਪਾਂ ਜਾਣਦੇ ਹਾਂ ਜੀ।
ਠੀਕ ਹੈ ਬਾਬਾ ਜੀ।
ਹਾਂਜੀ ਹਾਂ ਹਾਂ ਸਾਰੀ ਹੈਗੀ ਹੈ ਜੀ, ਸਾਰੀ ਤਰ੍ਹਾਂ ਦੀ।
ਉਹ ਲਾਈਨ ਦੀ ਡਿਟੇਲ ਸਾਰੀ ਹੈਗੀ ਹੈ ਜੀ। ਹੂੰ ਤੇ
ਬਾਕੀ ਜਿਹੜੀ ਗੱਭਣ ਦੀ ਹੈ ਉਹ ਆਪਾਂ ਚੈੱਕ ਕਰਾਈਏ, ਅਗਲੇ ਨੂੰ ਚੈੱਕ ਕਰਾ ਕੇ ਦੇ ਦਿਆਂਗੇ ਜੀ।
ਠੀਕ ਹੈ ਬਾਬਾ ਜੀ।
ਹਾਂ
ਤੇ ਜਿਹੜੀ ਉਧਰ ਆਪਾਂ ਨਾਲ ਲਈ ਫਿਰਦੇ ਹਾਂ ਜੀ, ਉਹ ਵੀ
ਹਾਂਜੀ, ਇਹ ਦੂਜੇ ਨੰਬਰ ਤੇ ਜੀਵਾ ਦੀ ਬੱਚੀ ਹੈ ਜੀ, ਇਹ ਸਹੌਲੀ ਵਾਲੇ ਗੁਰਬਾਜ ਦੀ ਹੈ ਜੀ।
ਠੀਕ ਹੈ ਜੀ। ਇਹ ਸੌਲੀ ਵਾਲੇ ਗਰਵਾਜ ਦੀ ਹੈਗੀ ਜੀ।
ਹਾਂ ਜੀ ਹਾਂ।
ਹੂੰ ਤੇ
ਤੇ ਪਹਿਲੀ ਜਿਹੜੀ ਬਸ਼ੇਰੀ ਆ ਉਹ ਤਾਂ ਪੰਜ ਛੇ ਸਾਲ ਦੀ ਹੈ ਜੀ।
ਅੱਛਾ ਜੀ, ਉਹ ਪੰਜ ਛੇ ਸਾਲ ਦੀ ਹੈ, ਉਹਦੀ ਉਮਰ ਦੱਸਣ ਨੂੰ ਰਹਿ ਗਈ ਸੀ।
ਹਾਂ, ਉਮਰ ਆਪਣੀ ਰਹਿ ਗਈ ਸੀਗੀ।
ਹਾਂਜੀ ਹਾਂਜੀ।
ਇਹ ਚਾਰ ਪੰਜ ਸਾਲ ਦੀ ਹੈ ਜੀ, ਉਦੋਂ ਦੂਜੀ ਹੈ, ਮਤਲਬ ਦੂਜੇ ਨੰਬਰ ਤੇ ਆ ਗਈ ਹੈ।
ਠੀਕ ਹੈ। ਉਦੋਂ ਦੂਜੀ ਹੈ ਜੀ, ਬਸ ਸਾਲ ਸਾਲ ਡੇਢ ਸਾਲ ਛੋਟੀ ਹੋਊਗੀ ਜੀ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਹੂੰ ਠੀਕ ਹੈ ਜੀ। ਤੇ ਇਹ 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 ਹਾਈਟ ਕਿੰਨੀ ਲੈ ਗਈ ਬਾਬਾ ਜੀ?
ਆਹ ਇਹ ਬਾਈ ਨੂੰ ਫੜਾ ਦੇ, ਫੜ ਲਾ ਉਹਨੂੰ। ਇਹ ਵੀ ਉੱਥੇ ਹੀ ਜਾਊਗੀ ਜੀ, ਤਰੇਹਠ ਇੰਚ ਦੇ ਕਰੀਬ ਹੀ ਹੈ ਜੀ, ਤਰੇਹਠ ਤੋਂ ਮਤਲਬ ਉੱਪਰ ਚਾਹੇ ਹੋਵੇ, ਘੱਟ ਨਹੀਂ ਹੈਗੀ ਇਹ।
ਹੂੰ ਠੀਕ ਹੈ ਜੀ। ਹੂੰ ਕੰਨ ਕਨੌਤੀ ਰੰਗ ਇਹਦਾ ਵੀ ਬਹੁਤ ਸੋਹਣਾ। ਹਾਂਜੀ।
ਹਾਂਜੀ, ਹੁਣ ਇਹਦੀ ਮਾਂ ਆ ਗਈ ਜੀ ਆਪਣੀ, ਮਤਲਬ ਉਹ ਵੀ ਤੁਹਾਨੂੰ ਦੱਸਿਆ ਹੀ ਹੈ, ਜੀਵਾ ਆ ਗਈ, ਜਿਹਦਾ ਜਾਣੀ ਕਿ ਸਾਰਾ ਰਿਕਾਰਡ ਹੈਗਾ ਆਪਣੇ ਕੋਲੇ।
ਹੂੰ ਹਾਂਜੀ। ਹੂੰ ਹਾਂਜੀ ਬਾਬਾ ਜੀ।
ਇਹਦਾ ਪਿਓ ਹੈਗਾ ਸਹੌਲੀ ਵਾਲਾ ਗੁਰਬਾਜ, ਉਹ ਆ ਗਿਆ ਆਪਣੇ ਪੰਜਾਬ ਲੈਣ ਦਾ, ਨਾਗ ਦਾ ਪੋਤਾ ਹੈ ਉਹ, ਡਾਇਮੰਡ ਦਾ ਬੱਚਾ ਹੈਗਾ, ਇਹਦਾ ਪਿਓ ਹੈ ਜਿਹੜਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹੂੰ ਹਾਂਜੀ ਬਾਬਾ ਜੀ।
ਤੇ ਸਹੌਲੀ ਵਾਲਾ ਗੁਰਬਾਜ ਮਤਲਬ ਫੇਮਸ ਘੋੜਾ ਆਪਣੇ, ਜੇ ਕਹਿ ਦਈਏ ਮੱਝੂ ਕੇ ਲਾਈਨ ਦਾ, ਜਿਹਨੇ ਕਿ ਸ਼ਾਨ ਵਰਗੇ ਘੋੜਿਆਂ ਨਾਲ ਦੂਜੇ ਨੰਬਰ ਤੇ ਆਇਆ ਸੀਗਾ ਪਟਿਆਲੇ ਸ਼ੋਅ 'ਚ।
ਹੂੰ ਹੂੰ ਹਾਂਜੀ ਬਾਬਾ ਜੀ।
ਹਾਂਜੀ ਹਾਂਜੀ ਹਾਂ।
ਤੇ ਇਹ ਵੀ ਮੰਨ ਕੇ ਚੱਲੋ ਇੱਕ ਹਾਂ
ਇਹ ਦੁਬਾਰੇ ਗੱਭਣ ਹੈ ਜੀ, ਦੁਰਯੋਧਨ ਤੋਂ ਇਹਦੇ ਲਾਸਟ ਜੰਪ ਹੈ ਜੀ।
ਇਹ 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 ਵੀ ਦੁਰਯੋਧਨ ਤੋਂ।
ਇਹ ਕਿਉਂ ਇਹ ਆਪਦਾ ਇਹਦਾ ਪਿਓ ਆ ਗਿਆ ਅਲੱਗ, ਤੇ ਮਤਲਬ ਇਹ ਫਿਰ ਉਹਦੇ ਤੋਂ ਆਪਣੇ ਤੋਂ ਦੁਰਯੋਧਨ ਤੋਂ ਗੱਭਣ ਆ ਗਈ।
ਹੂੰ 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 ਇਹ ਵੀ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ ਵੀ ਬਾਬਾ ਜੀ ਨੇ ਇਹ ਨਿਸ਼ਾਨੀਆਂ ਵੇਚਣੀਆਂ ਨਹੀਂ ਸੀਗੀਆਂ, ਬਸ ਸਿਰਫ ਫਾਰਮ ਦਾ ਚੱਕਰ ਅੜ ਗਿਆ ਹਨਾ, ਤੇ ਫਾਰਮ ਨਵਾਂ ਬਣਾਉਣਾ ਉਹਦਾ ਕਰਕੇ ਬਾਬਾ ਜੀ ਨੂੰ ਥੋੜਾ ਜਿਹਾ ਕਰਨਾ ਪੈ ਰਹੀ ਆ।
ਬਸ। ਹਾਂਜੀ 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 ਹਾਂਜੀ
ਤੇ ਇਹ ਵੀ ਬਾਬਾ ਜੀ ਹੁਣ ਮੰਨ ਕੇ ਚਲੋ ਸੇਲ ਤੇ ਆ।
ਹਾਂਜੀ
ਤੇ ਇਹ ਤਾਂ ਆਈਆਂ ਜੀ ਜੀਵਾ ਦੀਆਂ, ਹੁਣ ਅਗਲੀ ਦਿਖਾਈਏ ਬਾਬਾ ਜੀ।
ਹਾਂਜੀ। ਹੁਣ ਅਗਲੀਆਂ ਦਿਖਾ ਦੇ।
ਤੇ ਹੁਣ ਬਾਬਾ ਜੀ ਆ ਨੌਕਰੀ ਦੀ ਗੱਲ ਕਰੀਏ, ਇਹ ਕਿਹੜੇ ਘੋੜੇ ਦੀ ਹੈ ਜੀ ਬੱਚੀ?
ਇਹ ਰਾਜਰੂਪ ਘੋੜੇ ਦੀ ਬੱਚੀ ਹੈ ਜੀ, ਮਾਂ ਇਹਦੀ ਆਪਣੇ ਕੋਲੇ ਲਾਰੇ ਘੋੜੇ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਮਾਂ ਆਪਣੇ ਕੋਲ ਹੀ ਸੀ ਬਾਬਾ ਜੀ?
ਹਾਂਜੀ, ਆਪਣੇ ਕੋਲੇ ਹੈ ਜੀ, ਗਰੜੀ ਚੰਬੀ ਘੋੜੀ ਹੈ ਉਹ ਲਾਰੇ, ਹਾਂ ਲਾਰੇ ਘੋੜੇ ਦੀ ਹੈ।
ਠੀਕ ਹੈ ਜੀ, ਘਰ ਦੀ ਜੰਮ ਵਾਲੀ ਹੈ ਜੀ ਆਪਣੇ।
ਇਹਦੀ ਮਾਂ ਬਹੁਤ ਚੰਗੀ ਹੈ, ਤਰੇਹਠ ਇੰਚ ਦੀ ਘੋੜੀ ਹੈ ਜੀ ਉਹ।
ਹੂੰ ਠੀਕ ਹੈ ਜੀ।
ਤੇ ਇਹ ਮਤਲਬ ਹੁਣ ਆਪ ਹੋ ਗਈ ਸਵਾ ਦੋ ਢਾਈ ਸਾਲ ਦੇ ਲਵੇ ਤਵੇ ਹੈ ਜੀ, ਦੋ ਦੰਦ ਕਰਨ ਲੱਗ ਗਈ ਹੋਈ।
ਕਿੰਨੇ ਟਾਈਮ? ਠੀਕ ਹੈ ਜੀ। ਹੂੰ ਠੀਕ ਹੈ ਬਾਬਾ ਜੀ। ਕੰਨ ਕਣੌਤੀ ਬਹੁਤ ਚੰਗੀ ਆ ਬਾਬਾ ਜੀ ਨਾ।
ਹਾਂ ਹਾਂ, ਕੰਨ ਕਨੋਂ ਤੇ ਸੁੱਪਣ ਬਹੁਤ ਹੈ ਜੀ। ਹਾਂ, ਸੱਠ ਕੁ ਇੰਚ ਦੀ ਹਾਈਟ ਹੈ ਇਹਦੀ।
ਹੂੰ ਠੀਕ ਹੈ ਜੀ, ਸੱਠ ਇੰਚ ਹਾਈਟ ਹੋਊਗੀ, ਤੇ ਹਾਈਟ ਤਾਂ ਦੋਸਤੋ ਹੋਰ ਵੀ ਲੈ ਜੂਗੀ।
ਹਾਂਜੀ ਹਾਂਜੀ,
ਤੇ ਬਾਬਾ ਜੀ ਸਪੌਟਲੈਸ ਹੀ ਹੈ ਜੀ ਜਮਾ?
ਜਮਾ ਸਪੌਟਲੈਸ ਹੈ ਜੀ।
ਸਪੌਟ ਕਿਤੇ ਦਾਣਾ ਤਾਂ ਦੀਂਦਾ ਤਾਂ ਹੈ ਨਹੀਂ ਜੀ ਕਿਤੇ।
ਮੇਰੇ ਕੋਲੇ ਕੀ ਸੀਗਾ ਬਾਈ ਨਾ, ਜਾਨਵਰ ਜ਼ਿਆਦੇ ਸੀ ਤਾਂ ਕਰਕੇ ਥੋੜ੍ਹੇ ਜਿਹੇ ਜਾਨਵਰਾਂ ਦੀ ਉਨੀ ਸੇਵਾ ਜਿੰਨੀ ਹੋਣੀ ਚਾਹੀਦੀ ਹੈ ਉਨੀ ਹੋਈ ਨਹੀਂ, ਖੋਲ੍ਹਣਾ ਬੰਨਣਾ ਜਾਨਵਰ ਨੂੰ।
ਹੂੰ ਹੂੰ ਹੂੰ
ਜੇ ਹੁਣ ਕੋਈ ਭਰਾ ਲਿਜਾ ਕੇ ਇਹਦੀ ਸੇਵਾ ਕਰੂ ਕਦ ਤਾਂ ਇਹ ਕਰ ਜੂ ਇੱਕ ਦੋ ਇੰਚ ਹੋਰ, ਕਿਉਂ ਇਹਦੀ ਮਾਂ ਵੀ ਤਰੇਹਠ ਇੰਚ ਦੀ ਹੈ, ਪਿਓ ਛਿਆਹਠ ਸਤਾਹਠ ਇੰਚ ਦਾ ਜੀ ਇਹਦਾ।
ਹੂੰ ਹੂੰ ਹਾਂਜੀ ਬਾਬਾ ਜੀ। ਹੂੰ ਠੀਕ ਹੈ ਜੀ।
ਹਾਂ ਹਾਂ ਹਾਂ,
ਤੇ ਬਾਬਾ ਜੀ ਮੰਨ ਕੇ ਚਲੋ ਦੱਸਣੀ ਇਹਦੀ ਡਿਮਾਂਡ?
ਨਹੀਂ ਫੋਨ 'ਤੇ ਕਰ ਲਾਂਗੇ ਬਾਈ ਜੀ।
ਠੀਕ ਹੈ ਜੀ।
ਤੇ ਉਹ ਹੈਗੀ ਹੈ ਜੀ ਆਪਣਾ ਵਿਰਾਜ ਜੀ ਦੀ।
ਉਧਰ ਠੀਕ ਹੈ ਜੀ। ਇਹ ਕਿੰਨੇ ਟਾਈਮ ਦੀ ਹੈ ਬਾਬਾ ਜੀ?
ਹਾਂ, ਇਹ ਹੋਊ ਸਵਾ ਡੇਢ ਸਾਲ ਦੇ ਲਵੇ ਤਵੇ ਜੀ।
ਠੀਕ ਹੈ ਜੀ। ਪੈਰ ਚਾਰੇ ਕਾਲੇ, ਮੱਥੇ ਪਟਾ ਜੀ ਹਨਾ।
ਤੇ ਹਾਂ, ਸਾਰੀ ਕਾਲੀ ਹੈ ਜੀ ਤੇ ਇਕੱਲਾ ਪਟਾ ਹੀ ਹੈ ਜੀ।
ਹੂੰ ਠੀਕ ਹੈ ਜੀ।
ਤੇ ਵਿਰਾਜ ਜੀ ਦੀ ਹੈ, ਇਹਦੀ ਮਾਂ ਉਹ ਹੈ ਜੀ ਜਿਹੜੀ ਜੀਵਾ ਦੀ ਆਪਾਂ ਪਹਿਲੀ ਬੱਚੀ ਦਿਖਾਈ ਹੈ ਜੀ, ਨੀਲੇ ਰੰਗ ਦੀ, ਉਹ ਤਰੇਹਠ ਇੰਚ ਜਿਹੜੀ ਆਪਣੇ ਦੁਰਯੋਧਨ ਦੀ ਹੈ ਜੀ।
ਹੂੰ ਠੀਕ ਹੈ ਬਾਬਾ ਜੀ। ਇਹ ਉਹ ਠੀਕ ਹੈ ਜੀ। ਹੂੰ ਹੂੰ ਹਾਂਜੀ ਹਾਂਜੀ ਬਾਬਾ ਜੀ।
ਹਾਂ ਜੀ ਹਾਂ, ਬਾਕੀ ਇਹਦਾ ਪਿਓ ਜੋਧਪੁਰ ਚੈਂਪੀਅਨ ਹੈ ਜੀ, ਬਹੁਤ ਚੰਗਾ ਘੋੜਾ ਜੀ, ਬਾਈ ਮਨਪ੍ਰੀਤ ਸੈਫਦੀਪੁਰ ਕੋਲੇ ਹੈ ਜੀ, ਪਟਿਆਲੇ।
ਤੇ ਹੂੰ ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਬਾਬਾ ਜੀ ਇਹਦੀ?
ਉਮਰ ਇਹਦੀ ਸਵਾ ਡੇਢ ਸਾਲ ਦੀ ਲਵੇ ਹੈ ਜੀ, ਸੱਠ ਕੁ ਇੰਚ ਦੇ ਕਰੀਬ ਹੋਊਗੀ ਜੀ ਇਹ, ਉਨਾਹਠ ਸੱਠ ਇੰਚ ਦੀ ਹੈਗੀ ਹੈ।
ਠੀਕ ਹੈ ਜੀ, ਸਵਾ। ਹੂੰ ਇਹ ਵੀ ਚੰਗੀ ਕਰੀ ਜਾਂਦੀ ਹੈ ਜੀ ਹਾਈਟ।
ਹਾਂਜੀ ਹਾਂ, ਸੋਹਣੀ ਬਣੂਗੀ ਜੀ ਘੋੜੀ ਵਧੀਆ, ਕਿਉਂ ਇਹਦੀ ਹਾਈਟ ਚੰਗੀ ਹੈ, ਆਲੀਸ਼ਾਨ ਬਲੱਡ ਲਾਈਨ ਦੀ ਆ ਗਈ ਜੀ ਇਹ।
ਹੂੰ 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 ਬਲੱਡ ਲਾਈਨ ਵੀ ਚੰਗੀ ਹੈ ਜੀ।
ਹਾਂ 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 ਜੀ ਹਾਂ, ਪਿਓ ਬਹੁਤ ਜ਼ਿਆਦਾ ਚੰਗਾ ਇਹਦਾ, ਮਾਂ ਬਹੁਤ ਚੰਗੀ ਹੈ ਜੀ।
ਬਾਕੀ ਪਟਾ ਪੁਟਾ ਸੋਹਣਾ ਬਾਬਾ ਜੀ। ਹੂੰ ਤੇ ਇਹ ਇਹ ਵੀ ਵਿਕਾਊ ਹੈ ਬਾਬਾ ਜੀ ਹੈ।
ਹਾਂ, ਸਾਰੇ ਪਾਸੇ। ਹਾਂ ਜੀ ਹਾਂ, ਵੇਚਾਂਗੇ।
ਇਹ ਦੋ ਆ ਗਈਆਂ ਬਸ਼ੇਰੀਆਂ ਜੀ ਆਪਣੇ ਕੋਲੇ।
ਹਾਂ ਜੀ, ਦੋ ਬਸ਼ੇਰੀਆਂ ਆ ਗਈਆਂ, ਦੋ ਬੱਚਿਆਂ ਵਾਲੀਆਂ ਘੋੜੀਆਂ ਜੀ, ਬੱਚੇ ਉਹ ਵੀ ਦਿਖਾਉਣੇ ਤੁਹਾਨੂੰ
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ, ਉਹ ਵੀ ਦਿਖਾ ਜੀ ਫਿਰ।
ਜੀ ਬਾਈ ਜੀ।
ਤੇ ਬਾਬਾ ਜੀ ਫਿਰ ਇਹ ਤੋਂ ਬਾਅਦ ਇਹ ਵੀ ਸੇਲ ਆਈ ਹੈ ਇਹ।
ਹਾਂ ਜੀ, ਇਹ ਕੱਲ ਕੱਲ ਵਾਲੇ ਚੇਤਕ ਦੀ ਹੈ ਅੰਮ੍ਰਿਤ, ਉਹ ਬਸ਼ੇਰੀ ਆਪਣੇ ਕੋਲ ਤਿੰਨ ਸਵਾ ਤਿੰਨ ਸਵਾ ਕੁ ਤਿੰਨ ਸਾਲ ਦੀ ਹੋਈ ਹੈ ਇਹ।
ਹਾਂ ਠੀਕ ਹੈ ਜੀ। ਹੂੰ ਚੇਤਕ ਬਾਬਾ ਜੀ ਪੂਰੀ ਝਲਕੀ ਛੱਡਦਾ।
ਤੇ ਚੇਤਕ ਦੀ ਹਾਂ ਪੈਂਹਠ ਪਲੱਸ ਹੀ ਹੋਊਗੀ ਘੋੜੀ ਇਹ।
ਹੂੰ ਠੀਕ ਹੈ ਬਾਬਾ ਜੀ, ਮਜ਼ਬੂਤੀ ਮਜ਼ਬੂਤੀ ਪੂਰੀ ਹੈ ਜੀ।
ਤੇ ਮਜ਼ਬੂਤੀ ਬਹੁਤ ਜ਼ਿਆਦਾ ਚੰਗੀ ਹੈ ਜੀ, ਕਿਉਂ ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਆ ਬਾਈ, ਸਵਰਨੇ ਮਾਣੂਕੇ ਵਾਲੇ ਕੋਲੇ ਜੰਮੀ ਹੈ ਜੀ ਇਹ।
ਹੂੰ ਠੀਕ ਹੈ ਬਾਬਾ ਜੀ।
ਤੇ ਉਹਨਾਂ ਤੋਂ ਆਪਾਂ ਲਈ ਸੀ ਇਹ ਕੁਛ ਮਹੀਨਿਆਂ ਦੀ ਬਸ਼ੇਰੀ, ਤੇ ਬਹੁਤ ਚੰਗੀ ਬੱਚੀ ਮਤਲਬ ਸੋਹਣੀ ਬਣੀ ਹੈ ਜੀ।
ਹੂੰ ਹੂੰ
ਇਹ ਪਹਿਲਾ ਹੀ ਬੱਚਾ ਆਇਆ ਇਹਦਾ ਰਾਜਰੂਪ ਤੋਂ ਜੀ, ਬਾਈ ਸੁਖਬੀਰ ਕੋਲੇ ਸੀ ਤੇ ਹੁਣ ਬਾਈ ਜੱਸੀ ਕੋਲੇ ਹੈਗਾ।
ਹੂੰ ਠੀਕ ਹੈ ਜੀ। ਹਾਂਜੀ, ਬੱਚਾ ਰਾਜਦੂਤ ਬੱਚਾ ਵੀ ਬਹੁਤ ਚੰਗਾ ਆਇਆ ਜੀ।
ਬੱਚਾ ਰਾਜਰੂਪ ਦਾ ਬਹੁਤ ਜ਼ਿਆਦਾ ਚੰਗਾ ਮਤਲਬ ਹੈਗਾ ਜੀ।
ਹੂੰ ਹੂੰ ਹੂੰ
ਤੇ ਮਤਲਬ ਹੁਣ ਇਹ ਦੁਬਾਰੇ ਫਿਰ ਡੇਢ ਮਹੀਨੇ ਦੀ ਗੱਭਣ ਚੈੱਕ ਪਾਸ ਹੈ ਜੀ।
ਠੀਕ ਹੈ ਬਾਬਾ ਜੀ।
ਆਪਣੇ ਕੋਲੇ ਗੁਰਸ਼ੇਰ ਘੋੜਾ ਜੀ, ਅਰਜਨ ਰੌਲੀ ਦਾ ਡਾਇਰੈਕਟ, ਪੈਂਹਠ ਛਿਆਹਠ ਇੰਚ ਦਾ ਬੱਚਾ ਪਹਿਲੀ ਵਾਰੀ ਤੇ ਛੱਡਿਆ ਜੀ।
ਹਾਂਜੀ ਹਾਂਜੀ ਬਾਬਾ ਜੀ। ਠੀਕ ਹੈ ਜੀ।
ਹਾਂਜੀ
ਤੇ ਇਹ ਵੀ ਬਾਬਾ ਜੀ ਮੰਨ ਕੇ ਚਲੋ ਡਿਮਾਂਡ ਇਹਦੀ ਵੀ ਫੋਨ ਤੇ ਹੀ ਹੋਊਗੀ। ਆਜੋ ਬਾਬਾ ਜੀ, ਆਪਾਂ ਇੱਕ ਜਿਹੜਾ ਅੰਦਰ ਬੱਚਾ ਫਿਰਦਾ ਉਹ ਵੀ ਦਿਖਾ ਦਈਏ ਜੀ, ਨਾਲੇ ਇਹਦੀ ਗੱਲ।
ਹਾਂ, ਫੋਨ ਤੇ ਕਰ ਲਾਂਗੇ। ਠੀਕ ਠੀਕ ਹੈ ਬਾਈ, ਠੀਕ ਹੈ ਜੀ,
ਤੇ ਇਹ ਬਸ਼ੇਰੀ ਹੈ ਬਾਬਾ ਜੀ ਹੈ?
ਇਹ ਬਸ਼ੇਰੀ ਹੈ ਜੀ।
ਇਹ ਬਸ਼ੇਰੀ ਕਿਹੜੇ ਦੀ ਹੈ ਬਾਬਾ ਜੀ?
ਇਹ ਵੀ ਰਾਜਰੂਪ ਦੀ ਹੈ ਬਾਈ, ਇਹ ਵੀ ਰਾਜਰੂਪ ਦੀ ਆ, ਆਪ ਘੋੜੀ ਲਾਰੇ ਘੋੜੇ ਦੀ ਹੈ ਜੀ।
ਇਹ ਵੀ ਰਾਜ ਰੂਪ ਦੀ ਆ।
ਤੇ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਹੈ ਜੀ, ਲਾਰੇ ਘੋੜੇ ਦੀ ਹੈ।
ਹੂੰ, ਠੀਕ ਹੈ ਜੀ। ਹੂੰ, ਹਾਂਜੀ ਬਾਬਾ ਜੀ।
ਤੇ ਇਹ ਵੀ ਆਪਾਂ ਤਾਂ ਬੱਚੀ ਪਾਲੀ ਸੀਗੀ ਵੱਡੀ ਘੋੜੀ ਵੀ ਇਹਦੀ ਮਾਂ, ਤੇ ਆ ਬੱਚੀ ਹੈ ਜੀ, ਇਹ ਮਤਲਬ ਹੋ ਗਈ ਤਿੰਨ ਮਹੀਨਿਆਂ ਦੇ ਲਵੇ ਤਵੇ ਜੀ, ਮਤਲਬ ਕੁਝ ਦਿਨ ਵੱਧ ਘੱਟ ਹੋਊਗੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤਿੰਨ ਕੁ ਮਹੀਨੇ ਦੀ ਬੱਚੀ ਆ ਬਾਬਾ ਜੀ। ਬਾਕੀ ਬੱਚੀ ਦੀ ਕੰਨ ਗਣੌਤੀ ਦੇਖੋ ਦੋਸਤੋ ਤੁਸੀਂ, ਐਡਾ ਕੁ ਕੰਨ ਆ ਜਮਾ।
ਹਾਂ ਹਾਂ ਜੀ। ਤੇ ਅਮਰ ਤੇ ਇਹ ਬੱਚੀ ਵੀ ਵੇਚਣੀ ਹੈ ਇਕੱਲੀ ਬਾਈ, ਘੋੜੀ ਨਹੀਂ ਵੇਚਣੀ।
ਹੂੰ, ਕੱਲੀ ਬੱਚੀ ਬੱਚੀ ਵੇਚਣੀ।
ਹਾਂ ਜੀ, ਹਾਂ ਪੁੱਤ, ਹਾਂ ਇਹਦਾ, ਹਾਂ ਜੀ, ਇਲਾਹੀ ਹੈ ਇਹਦਾ ਨਾਮ ਬੱਚੀ ਦਾ ਜੀ।
ਠੀਕ ਆ ਬਾਬਾ ਜੀ। ਬੱਚੀ ਜਮਾ ਸਪੌਟਲੈਸ ਹੈ ਜੀ, ਹਨਾ? ਹੂੰ, ਠੀਕ ਹੈ ਜੀ।
ਇਲਾਹੀ ਆ ਜਾ ਬਿੱਟੇ।
ਤੇ ਇਹ ਆਪ ਤਾਂ ਰਾਜਰੂਪ ਦੇ ਬਾਬਾ ਜੀ, ਘੋੜੀ ਦੀ ਆਪਾਂ ਕੀ ਲਾਈਨ ਦੱਸੀ ਸੀ?
ਘੋੜੀ ਲਾਰੇ ਘੋੜੇ ਦੀ ਹੈ ਜੀ।
ਲਾਰੇ ਦੀ, ਲਾਰੇ ਘੋੜੇ ਦੀ।
ਹਾਂ, ਸੌ ਪਰਸੈਂਟ ਜ਼ਿੰਮੇਵਾਰੀ ਨਾਲ ਜੀ।
ਹੂੰ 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 ਠੀਕ ਹੈ ਜੀ।
ਹਾਂ ਹਾਂ, ਜਦੋਂ ਲਾਰਾ ਘੋੜਾ ਉਦੋਂ ਬਾਈ ਇਹਦੇ ਕੋਲੇ ਸੀਗਾ, ਪੱਪੂ ਮਾਲਾ ਕੋਲੇ, ਉਹ ਵੀ ਆਪਣੇ ਯਾਰ ਦੋਸਤ ਹੈ।
ਹਾਂਜੀ ਬਾਬਾ ਜੀ। ਹਾਂਜੀ।
ਤੇ ਬਾਈ ਸੂਰਤ ਬੁੱਟਰ ਦੇ ਘਰੇ ਜੰਮੀ ਹੈ ਜੀ ਇਹ, ਤੇ ਕੈਂਥਲ ਦੇ ਨਾਲ ਪਿੰਡ ਨੇ ਦੋਨੇ ਇਹਨਾਂ ਦੇ।
ਹੂੰ, ਠੀਕ ਹੈ ਜੀ।
ਤੇ ਉੱਥੋਂ ਮਤਲਬ ਆਪਾਂ ਬੱਚੀ ਵੀ ਲਿਆਂਦੀ ਸੀ। ਇਹ ਵੱਡੀ ਘੋੜੀ ਹੈ ਜਿਹੜੀ, ਇਹ ਲਾਰੇ ਦੀ ਹੈ ਡਾਇਰੈਕਟ, ਤੇ ਉਹ ਰਾਜਰੂਪ ਦੀ ਹੈ ਜੀ।
ਹੂੰ, ਠੀਕ ਹੈ ਬਾਬਾ ਜੀ। ਇਹ ਇਹ ਬੱਚੀ ਹੋ ਗਈ ਬਾਬਾ ਜੀ ਹੁਣ।
ਰਾਜਰੂਪ ਅਰਜਨ ਰੌਲੀ ਦਾ ਆ ਗਿਆ ਜੀ। ਹਾਂ ਹਾਂ ਹਾਂਜੀ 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 ਹਾਂ, ਬੁੱਕ ਜਮਾਂ ਸਪੋਰਟਲੈਸ ਹੈ ਬਾਈ।
ਹਾਂਜੀ, ਉਹ ਅਰਜਨ ਰੌਲੀ ਵਾਲੇ ਦਾ ਆ ਗਿਆ ਜੀ। ਬਲੱਡ ਲਾਈਨਾਂ ਚੰਗੀਆਂ ਆ ਗਈਆਂ ਦੋਨੇ। ਹੂੰ, ਠੀਕ ਹੈ ਜੀ।
ਵੀ ਉਹ ਦੇਖੋ ਪਿੰਕਨੈਸ ਹਜੇ ਵੀ ਬੱਚੀ ਦੀ ਦਿਸਦੀ ਹੈ ਜੀ ਚਾਰ ਚੁਫੇਰਿਓ, ਤੇ ਸ਼ਕੀਨੀ ਕੰਨਾਂ ਕੁੰਨਾਂ ਦੀ, ਮੂੰਹ ਦੀ, ਪਿੱਠੇ ਦੀ, ਧੌਣ ਦੀ, ਮਤਲਬ ਕੋਈ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਬਣੂਗੀ।
ਹੂੰ, ਬਾਕੀ ਉਹ ਵੀ ਪਿੰਡੇ ਵੀ ਬਦਲੇ ਦੀ। ਹਾਂਜੀ। ਹੂੰ ਹੂੰ
ਹੁਣ ਆਪਾਂ ਤਾਂ ਉੱਥੇ ਹੀ ਆ ਗਈ ਗੱਲ ਵੀ ਥੋੜਾ ਜਿਹਾ ਸੇਲ ਕਰਨੇ ਆ ਤਾਂ ਕਰਕੇ ਹੈ ਜੀ, ਨਹੀਂ ਤਾਂ ਹਾਂ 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 ਜਾਨਵਰ ਬੱਚੇ ਆ ਜੀ।
ਹੂੰ ਹਾਂਜੀ, ਮਜਬੂਰੀ ਬਣ ਗਈ ਜੀ। ਤੇ ਹੁਣ ਬਾਬਾ ਜੀ ਆਪਾਂ ਆਪਣੇ ਦੋ ਬਛੇਰੇ ਰਹਿ ਗਏ, ਉਹ ਵੀ ਦਿਖਾ ਕੇ ਜੀ, ਹਨਾ?
ਹਾਂ, ਉਹ ਵੀ ਘੋੜੇ ਦਿਖਾ ਦੇਣੇ।
ਤੇ ਬਾਬਾ ਜੀ ਆਹ ਬਛੇਰਾ ਨੀਲਾ ਜੀ।
ਇਹ ਹੈਗਾ ਜੀ ਮੱਝੂ ਕੇ ਲੈਣ ਦਾ ਬਾਈ ਜੀ।
ਠੀਕ ਹੈ ਜੀ, ਮੱਝੂ ਕੀ ਲਾਈਨ ਦਾ।
ਹਾਂ, ਗੁਰਬਾਜ ਸਹੋਲੀ ਦਾ ਬੱਚਾ ਹੈ ਜੀ ਇਹ, ਤੇ ਇਹਦੀ ਮਾਂ ਬਹੁਤ ਚੰਗੀ ਹੈ ਜੀ, ਆਪਣੀ ਵੱਡੀ ਘੋੜੀ ਜੀਵਾ ਦੀ ਭੈਣ ਹੈ ਜੀ, ਬਾਈ ਜਸਵੰਤ ਕੋਲੇ ਹੈ।
ਠੀਕ ਹੈ ਬਾਬਾ ਜੀ। ਅੱਛਾ ਜੀ। ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਬਾਬਾ ਜੀ ਦੀ?
ਤੇ ਇਹ ਦੋ ਦੰਦ ਲੱਗਦਾ ਜੀ, ਹੁਣ ਢਾਈ ਸਾਲ ਦਾ ਹੋ ਗਿਆ ਜੀ, ਛਿਆਹਠ ਇੰਚ ਦੀ ਹਾਈਟ ਹੋ ਗਈ ਜੀ।
ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ। ਹਲੇ ਛੱਡਿਆ ਛੁੱਡਿਆ ਤਾਂ ਨਹੀਂ ਬਾਬਾ ਜੀ ਕਿਸੇ ਕੁੜੀ ਤੇ?
ਹਾਂਜੀ ਹਾਂ ਹਾਂ ਹਾਂ, ਦੋ ਤਿੰਨ ਘੋੜੀਆਂ ਭਰਾ ਦੀਆਂ ਬਾਈ ਤੂੰ ਆਪਣੀਆਂ ਆਪਦੀਆਂ ਘਰ ਦੀਆਂ ਮਲਾਈਆਂ ਨੇ, ਬਾਹਰ ਨਹੀਂ ਛੱਡਿਆ ਹਜੇ, ਹੁਣ ਅੱਜ ਤੋਂ ਬਾਹਰ ਓਪਨ ਹੈ ਜੀ।
ਠੀਕ ਠੀਕ ਹੈ ਬਾਬਾ ਜੀ। ਹੂੰ, ਠੀਕ ਹੈ ਜੀ।
ਹਾਂ, ਸਮਝੋ ਆਪਣੀ ਵੀਡੀਓ ਤੋਂ ਬਾਅਦ ਜੇ ਕਿਸੇ ਭਰਾ ਨੇ, ਛਿਆਹਠ ਇੰਚ ਪ੍ਰੋਪਰ ਹਾਈਟ ਹੈ ਬਾਈ ਫੱਟੀ ਵਾਲੀ ਇਹਦੀ।
ਤੇ ਹਾਈਟ ਕਿੰਨੀ ਕਿੰਨੀ ਲੱਗੇ? ਛਿਆਹਠ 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 ਇੰਚ ਪ੍ਰੋਪਰ। ਠੀਕ ਹੈ ਜੀ।
ਹਾਂਜੀ ਹਾਂ ਹਾਂ,
ਹੂੰ, ਮਾਂ ਵਾਲਾ ਪੱਖ ਪਾਸਾ ਕਿਹੜਾ ਸੀ ਬਾਬਾ ਜੀ?
ਮਾਂ ਵਾਲਾ ਪਾਸਾ ਇਹਦੀ ਆਪਣੀ ਵੱਡੀ ਘੋੜੀ ਦੀ ਭੈਣ ਸੀਗੀ ਬਾਈ ਉਹ, ਮੇਰੇ ਕੋਲ ਵੱਡਾ ਘੋੜਾ ਸੁਲਤਾਨ ਸੀ, ਉਹਦੀ ਬੱਚੀ ਸੀ ਉਹ, ਪਿਓਰ ਮਾਰਵਾੜੀ ਘੋੜੀ ਸੀਗੀ ਮਾਂ ਇਹਦੀ ਹੈ ਆਪਣੇ ਕੋਲੇ, ਮਤਲਬ ਬਾਈ ਕੋਲੇ ਹਜੇ ਵੀ ਹੈਗੀ ਆ, ਬਹੁਤ ਚੰਗੀਆਂ ਉਹਦੀਆਂ ਬੱਚੀਆਂ।
ਹਾਂਜੀ, ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ। ਹੂੰ, ਹਾਂਜੀ ਹਾਂਜੀ। ਰੰਗ ਰੁੰਗ ਬਹੁਤ ਸੋਹਣਾ ਕੱਢਿਆ ਬਾਬਾ ਜੀ ਬਾਕੀ।
ਹਾਂ ਹਾਂ, ਬੱਚਾ ਬਹੁਤ ਜ਼ਿਆਦਾ ਚੰਗਾ ਘੋੜਾ ਬਣੂਗਾ ਜੀ ਜਦੋਂ।
ਹੂੰ, ਠੀਕ ਹੈ ਜੀ। ਤੇ ਇਹ ਇਹਦਾ ਵੀ ਮਨ ਹੈਗਾ ਜੀ ਦੇਣ ਦਾ?
ਨਹੀਂ, ਇਹ ਤਾਂ ਨਹੀਂ ਰੱਖਣਾ, ਇਹ ਤਾਂ ਰੱਖਿਆ ਬਾਈ ਨੇ, ਇਹ ਸਾਨੂੰ ਗੁਰਦੁਆਰਾ ਸਾਹਿਬ ਨੂੰ ਹੀ ਦਿੱਤਾ ਹੋਇਆ ਜੀ, ਚੜਾਇਆ ਹੋਇਆ ਬਾਈ ਨੇ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਇਹ ਰੱਖਣਾ ਜੀ।
ਹਾਂਜੀ, ਇਹ ਰੱਖਣਾ ਜੀ।
ਇਹਦੀ ਬਸ ਸਰਵਿਸ ਓਪਨ ਕਰੀਏ ਜੀ ਠੀਕ ਹੈ ਭਾਈ।
ਹਾਂ ਜੀ ਹਾਂ, ਇਹ ਦੋ ਜਾਨਵਰ ਬਾਈ, ਇੱਕ ਤਾਂ ਉਹ ਜਿਵੇਂ ਡੱਬਾ ਹੈਗਾ ਉਹ ਮੈਂ ਚੜਾਇਆ ਸੀ ਗੁਰੂ ਘਰ ਨੂੰ, ਤੇ ਇਹ ਬਾਈ ਨੇ ਚੜਾਇਆ ਹੋਇਆ, ਇਹ ਤਾਂ ਗੁਰਦੁਆਰਾ ਸਾਹਿਬ ਦੀ ਹੈ ਦੋਨੇ ਜੀ।
ਆ ਵੀ ਦੋਸਤੋ ਨੋਟ ਕਰ ਲਓ। ਹੂੰ, ਹਾਂਜੀ ਹਾਂਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ। ਇਹ ਨਹੀਂ ਮੰਨ ਕੇ ਚਲੋ।
ਹਾਂ, ਇਹ ਵੇਚਣ ਵਾਲੀ ਨਹੀਂ ਹੈਗੀ ਜੀ, ਇਹ ਤਾਂ ਮਤਲਬ ਉਹ ਸਟੱਡ ਓਪਨ ਹੈ ਜੀ, ਜੇ ਕਿਸੇ ਭਰਾ ਨੇ ਕੋਲ।
ਹੂੰ ਹੂੰ ਸਟਾਰਟ ਉੱਪਰ ਬਾਬਾ ਜੀ। ਫੀਸ ਫੂਸ ਫਿਰ?
ਫੀਸ ਕੋਈ ਗੱਲ ਨਹੀਂ ਕਰ ਲਾਂਗੇ ਜੀ, ਉਹ ਤਾਂ ਇੱਕੀ ਹਜ਼ਾਰ ਰੱਖੀ ਸੀ ਕਿ ਪੱਚੀ ਜਸਵੰਤ?
ਪੱਚੀ ਰੱਖਿਆ ਸੀ, ਪੱਚੀ ਪੱਚੀ ਇਹਨਾਂ ਦਾ ਦੋਨਾਂ ਦੇ ਜੀ, ਇੱਕ ਚਿੱਟਾ ਹੈ ਮੇਰੇ ਕੋਲੇ।
ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ।
ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਕੱਲੇ ਫੀਸ ਨਾਲ ਨਹੀਂ, ਭਰਾਵਾਂ ਨਾਲ ਮੋਹ ਪਿਆਰ ਹੁੰਦਾ ਜੀ।
ਹਾਂ ਹਾਂ ਹਾਂ, ਇਹ ਤਾਂ ਹੈ ਜੀ।
ਹਾਂ
ਹੂੰ, ਤੇ ਦੋਸਤੋ ਇਹ ਜੇ ਤੁਸੀਂ ਮੱਝੂ ਲਾਈਨ ਤੋਂ ਸਰਵਿਸ ਲੈਣਾ ਚਾਹੁੰਦੇ ਹੋ ਹਨਾ, ਤੁਹਾਡੇ ਕੋਲ ਕੋਈ ਚੰਗੀ ਘੋੜੀ ਹੈਗੀ ਤਾਂ ਆਪ ਇਹਦੇ ਬਾਰੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਬਾਬਾ ਜੀ ਨਾਲ।
ਹਾਂਜੀ ਹਾਂਜੀ ਬਾਈ,
ਤੇ ਹੁਣ ਬਾਬਾ ਜੀ ਦੂਜਾ ਵੀ ਦਿਖਾ ਕੇ ਆਪਾਂ ਬਸ਼ੇਰਾ।
ਦੂਜਾ ਨੁਕਰਾ ਦਿਖਾ ਦਿੰਦੇ ਆ ਬਾਈ ਜੀ।
ਹਾਂਜੀ, ਨੁਕਰਾ ਵੀ ਦਿਖਾ। ਅੱਛਾ ਬਾਬਾ, ਇਹ ਅੱਗ ਦੀ ਨਾਲ ਹੈ।
ਹਾਂਜੀ ਹਾਂਜੀ, ਇਹ ਅਰਜਨ ਰੌਲੀ ਦਾ ਬਾਈ ਜੀ, ਮਜ਼ਬੂਤੀ ਬਹੁਤ ਹੈ ਬਾਈ।
ਅੱਛਾ ਜੀ। ਹੂੰ, ਹਾਂਜੀ ਹਾਂਜੀ ਬਾਬਾ।
ਸੁਰਿੰਦਰ ਟਮਾਣੇ ਤੋਂ ਆਇਆ ਸੀ ਆਪਣੇ ਕੋਲੇ, ਤੇ ਇਹਦੀ ਮਾਂ ਬਹੁਤ ਜ਼ਿਆਦਾ ਚੰਗੀ ਹੈ ਜੀ, ਪੈਂਹਠ ਇੰਚ ਦੀ ਬਾਈ ਕੋਲੇ ਕਪੂਰਥਲੇ ਖੜੀ ਹੈ ਜੀ।
ਠੀਕ ਹੈ ਜੀ।
ਤੇ ਹਾਂ, ਨੁਕਰੀ ਬਹੁਤ ਜ਼ਿਆਦਾ ਚੰਗੀ ਘੋੜੀ ਹੈ ਜੀ, ਉਹ ਆਪਣੇ ਡੋਡਾਂ ਵਾਲੇ ਦੀ ਹੈ ਜੀ।
ਹੂੰ, ਅੱਛਾ ਬਾਬਾ ਜੀ, ਕਰੰਟ ਬਹੁਤ ਆ ਜੀ ਹਨਾ।
ਹਾਂ ਹਾਂ ਹਾਂ, ਬਹੁਤ ਜ਼ਿਆਦਾ ਚੰਗੀ ਹੈ ਜੀ, ਇਹਦੀ ਸਾਰੀ ਬਲੱਡ ਲਾਈਨ ਹੀ ਬਹੁਤ ਜ਼ਿਆਦਾ ਚੰਗੀ ਹੈ ਜੀ, ਮਜ਼ਬੂਤੀ ਬਹੁਤ ਜ਼ਿਆਦਾ ਘੋੜੇ 'ਚ ਬਾਈ ਜੀ।
ਹੂੰ ਹੂੰ, ਮਜ਼ਬੂਤ ਮਜ਼ਬੂਤੀ ਚੰਗੀ ਹੈ ਬਾਬਾ ਜੀ, ਸੁੰਬ ਸੰਬ ਸੋਹਣਾ ਤਿਆਰ, ਕੰਨ ਕਨੌਤੀ ਵੀ ਚੰਗੀ ਹੈ।
ਵੱਡੀ ਗੱਲ ਤਾਂ ਐ ਵੀ ਹਾਂ, ਸੁੰਬ ਪੁੜਾ ਪੁੱਠਾ, ਬਾਕੀ ਪੈਂਹਠ ਪਲੱਸ ਸਕੇਲ ਵਾਲੀ ਹਾਈਟ ਹੈ ਜੀ।
ਹੂੰ, ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਬਾਬਾ ਜੀ?
ਜੋ ਕਹਿਣ ਨੂੰ ਤਾਂ ਸਤਾਹਠ ਕਹਿ ਦਈਏ ਕੁਛ ਵੀ, ਦੋ ਦੰਦ ਲੱਗਦਾ ਜੀ ਹੁਣ, ਢਾਈ ਸਾਲ ਦਾ ਹੋਇਆ ਹਲੇ।
ਹਾਂਜੀ। ਅੱਛਾ ਜੀ, ਹਲੇ ਦੋ ਦੰਦ ਲੱਗੇ ਜੀ ਹੁਣ।
ਹਾਂ, ਦੋ ਤਿੰਨ ਘੋੜੀਆਂ ਭਰਾਈਆਂ ਆਪਣੀਆਂ ਘਰ ਦੀਆਂ ਬਾਈ ਹਲੇ, ਬਾਹਰ ਅੱਜ ਤੋਂ ਬਾਅਦ ਛੱਡਾਂਗੇ ਜੀ।
ਹੂੰ, ਠੀਕ ਹੈ ਜੀ। ਠੀਕ ਹੈ ਜੀ, ਇਹ ਤੋਂ ਬਾਅਦ ਓਪਨ ਕਰਨਾ ਬਾਹਰ।
ਹਾਂ ਹਾਂ, ਪੱਚੀ ਹਜ਼ਾਰ ਇਹਦੀ ਫੀਸ ਹੈ, ਪੱਚੀ ਲ- ਨੀਲੇ ਦੀ ਹੈ।
ਹੂੰ, ਅੱਛਾ ਜੀ।
ਤੇ ਬਾਕੀ ਕੋਈ ਇਕੱਲੀ ਫੀਸ ਨਾਲ ਨਹੀਂ, ਮੋਹ ਪਿਆਰ ਹੈ ਵੱਡਾ ਜੀ।
ਹਾਂਜੀ ਹਾਂਜੀ, ਸਹੀ ਗੱਲ ਆ ਬਾਬਾ ਜੀ।
ਉਹ ਹਾਂ, ਬਸ਼ੇਰਾ ਬਹੁਤ ਚੰਗਾ ਬਾਈ। ਹਾਂ ਹਾਂ, ਬਸ ਸਾਨੂੰ ਤਾਂ ਇਹ ਹੈ ਵੀ ਚੰਗੇ ਜਾਨਵਰ ਯਾਰ ਬਾਈ ਆਪਣੇ ਬੱਚੇ ਚੰਗੇ ਆਉਣ ਏਰੀਏ 'ਚ, ਕੋਈ ਫੀਸਾਂ ਨਾਲ ਕਾਹਨੂੰ ਕਿਸੇ ਦਾ ਘਰ ਭਰਦਾ ਹੁੰਦਾ ਹੈ ਨਾ, ਮੋਹ ਪਿਆਰ ਬਣੇ।
ਹਾਂਜੀ, ਬਸ਼ੇਰਾ ਚੰਗਾ ਬਣੀ ਜਾਂਦਾ। ਤੇ ਬਾਬਾ ਜੀ, ਹਾਂ ਹਾਂਜੀ। ਹੂੰ, ਤੇ ਹਾਂਜੀ, ਵੱਡੀ ਮੋਹ ਪ੍ਰੇਮ ਤੇ ਗੱਲ ਖੜੀ ਹੈ ਜੀ।
ਤੇ ਆਪਣੇ ਘੋੜਿਆਂ ਦਾ ਜਿਹੜਾ ਆਪਣਾ ਜਿਵੇਂ ਹੁਣ ਮੇਲਾ ਹੈ ਜੀ, ਤੇ ਉਹ ਵੀ ਗਾਹਾਂ ਮਹਾਰਾਜ ਸੁੱਖ ਰੱਖਿਆ ਲਾਉਣਾ ਆਪਾਂ ਫਰਵਰੀ 'ਚ, ਤੇ ਉਹ ਚੀਜ਼ਾਂ ਕਹਿੰਦੇ ਆਪਾਂ ਤਾਂ ਵੀ ਇਹ ਆਪਣੇ ਹੁਣ ਬੱਚਿਆਂ ਨੂੰ ਨਵਿਆਂ ਨੂੰ ਸ਼ੌਂਕ ਪਵੇ, ਬੱਚੇ ਬਾਹਰ ਨਾ ਜਾਣ ਤੇ ਇੱਥੇ ਰਹਿ ਕੇ ਆ ਚੰਗੇ ਕੰਮਾਂ 'ਚ ਪੈਣ ਜੀ।
ਹੂੰ, ਹਾਂਜੀ ਹਾਂਜੀ ਬਾਬਾ ਜੀ। ਹੂੰ, ਹਾਂਜੀ।
ਹਾਂਜੀ ਹਾਂ ਹਾਂ, ਇਹਦੀ ਮਾਂ ਬਾਈ ਡੋਡਾਂ ਵਾਲੇ ਰਾਜੂ ਦੀ ਹੈ ਸ਼ਾਇਦ ਜਾਂ ਪ੍ਰਿੰਸ ਦੀ ਹੈ, ਤੇ ਨੁਕਰੀ ਘੋੜੀ ਹੈ ਪੈਂਹਠ ਇੰਚ ਦੀ, ਬਹੁਤ ਜ਼ਿਆਦਾ ਚੰਗੀ, ਕਪੂਰਥਲੇ ਖੜੀ ਹੈ ਬਾਈਆਂ ਕੋਲੇ।
ਹੂੰ, ਸਹੀ ਗੱਲ ਆ ਬਾਬਾ। ਮਾਂ ਬਾਬਾ ਜੀ ਦੀ ਕਿਹੜੀ ਕਹਿੰਦੇ ਤੁਸੀਂ? ਹਾਂਜੀ। ਹੂੰ, ਠੀਕ ਆ ਬਾਬਾ ਜੀ।
ਤੇ ਇਹ ਬਾਈ ਟਮਾਣੇ ਦੇ ਫਾਰਮ ਚੋਂ ਆਪਾਂ ਲਿਆਂਦਾ ਸੀਗਾ ਜੀ ਬਸ਼ੀਰਾ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ
ਹਾਂਜੀ, ਇਹ ਪੱਚੀ ਹਜ਼ਾਰ ਫੀਸ ਤੇ ਹੈ ਬਾਬਾ ਜੀ ਚੱਲ ਰਿਹਾ, ਤੇ ਸਰਵਿਸ ਤੋਂ ਬਾਅਦ ਓਪਨ।
ਹਾਂਜੀ ਹਾਂਜੀ ਬਾਈ। ਤੇ ਦੂਜਾ ਜੇ ਕੋਈ ਚੰਗਾ ਮਤਲਬ ਬੰਦਾ ਹੋਇਆ ਤਾਂ ਆਪਾਂ ਉਹੋ ਜਿਹੀ ਵੀ ਸੋਚ ਲਾਂਗੇ ਵੀ ਵੇਚਣ ਬਾਰੇ, ਵੈਸੇ ਤਾਂ ਰੱਖਿਆ ਹੋਇਆ, ਇਹਦਾ ਦੇਖ ਲਾਂਗੇ ਜੇ ਕੋਈ ਚੰਗਾ ਬੰਦਾ ਹੋਇਆ ਤੇ ਜਿਹੋ ਜਿਹਾ ਘੋੜਾ ਹੋਇਆ ਜਿਹਾ ਆਪਾਂ ਨੂੰ ਅਗਲਾ ਕਰਦਾ ਹੋਇਆ ਘਰ ਪੂਰਾ, ਤਾਂ ਆਪਾਂ ਜ਼ਰੂਰ ਦੇਖਾਂਗੇ ਬਾਈ।
ਹਾਂਜੀ। ਹੂੰ ਹੂੰ, ਠੀਕ ਹੈ ਜੀ। ਸੇਲ ਦਾ ਮਨ ਮੰਨ ਕੇ ਚਲੋ ਇਹਦਾ ਵੀ ਹੈਗਾ ਜੀ। ਹੂੰ, ਹਾਂਜੀ। ਹੂੰ, ਹਾਂਜੀ, ਇਹ ਇਹ ਵੀ ਹੋ ਜਾਊਗਾ।
ਹਾਂਜੀ
ਬਾਕੀ ਦੋਸਤੋ ਇਹਦੇ ਬਾਰੇ ਕਿਸੇ ਦਾ ਮਨ ਹੈਗਾ ਉਹ ਵੀ ਬਣਾ ਸਕਦਾ ਹਨਾ। ਸਰਵਿਸ ਦੋਨੇ ਘੋੜਿਆਂ ਦੀ ਓਪਨ ਆ। ਬਾਕੀ ਸੇਲ ਵਾਲੇ ਜਾਨਵਰ ਤੁਹਾਨੂੰ ਸਾਰੇ ਦਿਖਾਤੇ, ਨੰਬਰ ਬਾਬਾ ਜੀ ਦਾ ਦੇਤਾ, ਘੰਟੀ ਮਾਰ ਲਿਓ।
ਹਾਂਜੀ ਹਾਂ, ਆਪਣੇ ਕੋਲੇ ਆਏ ਆ ਅਮਰਤ, ਦੋ ਬੱਚੇ ਹੋਰ ਹੈਗੇ ਆ, ਆਪਾਂ ਉਧਰੋਂ ਤਿਆਰ ਕਰ ਲਾਂਗੇ ਜੀ।
ਹਾਂ ਹਾਂਜੀ ਹਾਂਜੀ ਬਾਬਾ ਜੀ। ਹੂੰ, ਚਲੋ ਉਹ ਹੋ ਜਾਣੇ ਆ ਜੀ ਹਨਾ।
ਕਿਉਂ ਮੈਨੂੰ ਥੋੜ੍ਹਾ ਜਿਹਾ ਇਹ ਹੈ ਜੀ ਵੀ ਮੈਂ ਫੀਸਾਂ ਫੂਸਾਂ ਤੇ ਘੋੜੀਆਂ ਤੇ ਛੱਡ ਕੇ ਐਡਾ ਰਾਜੀ ਨਹੀਂ, ਹੈ ਨਾ, ਵੀ ਮੈਂ ਤਾਂ ਕਰਕੇ ਕਹਿੰਦਾ ਵੀ ਘੋੜਾ ਮੈਂ ਬੱਚੇ ਪਾਲ ਕੇ ਵੇਚ ਦਿੰਦੇ ਹੁੰਦੇ ਆ ਜੀ, ਪਹਿਲਾਂ ਵੀ ਕਈ ਵੇਚੇ ਆ ਜੀ।
ਹੂੰ ਹੂੰ, ਹਾਂਜੀ ਬਾਬਾ। ਹੂੰ, ਹਾਂਜੀ ਹਾਂਜੀ ਬਾਬਾ ਜੀ। ਹੂੰ, ਤੇ ਉਹ ਮਾਰ ਲਿਓ ਦੋਸਤੋ ਘੰਟੀ ਬਾਬਾ ਜੀ ਨੂੰ, ਬਾਬਾ ਜੀ ਦਾ ਨੰਬਰ ਦੇਤਾ, ਵੀਡੀਓ ਸ਼ੇਅਰ ਮਾਰ ਦਿਓ ਸਾਰੇ ਪਾਸੇ।
ਹਾਂ, ਮਾੜਾ ਜਿਹਾ ਐਂ ਪੁੱਠਾ ਦਿਖਾ ਦੇ।
ਧੰਨਵਾਦ ਤੁਹਾਡਾ ਸਾਰਿਆਂ ਦਾ।